ਤੋ ਇਸ ਤਰ੍ਹਾਂ ਦਾ ਜਿਹੜਾ ਅੱਜ ਮੈਂ ਹੈਰਾਨ ਹਾਂ, ਇਹ ਕਿਹੋ ਜਿਹੀ ਸਰਕਾਰ ਹੈ, ਇਹ ਕਿਹੋ ਜਿਹੇ ਲੀਡਰ ਹੈ ਜਿਨ੍ਹਾਂ ਲੋਕਾਂ ਨੂੰ ਆਪਦੀ ਪਛਾਣ ਨਹੀਂ ਕਿ ਸਾ- ਸਾਡੇ ਫਰਜ਼ ਕੀ ਨੇ, ਸਾਨੂੰ ਲੋਕਾਂ ਨੇ ਵੋਟਾਂ ਕਿਉਂ ਪਾਈਆਂ, ਸਾਨੂੰ ਲੋਕਾਂ ਨੇ ਹਮਾਇਤ ਕਿਉਂ ਦਿੱਤੀ, ਸਾਡੀ ਸਰਕਾਰ ਬਣੀ। ਉਹ ਇਸ ਕਰਕੇ ਬਣਾਈ ਹੈ ਕਿ ਸਾਨੂੰ ਇਹ ਜਨਤਾ ਨੂੰ ਹੀ ਤੁਸੀਂ ਉਜਾੜ ਦੇਣਾ ਹੈ, ਮਜ਼ਦੂਰਾਂ ਨੂੰ ਤੁਸੀਂ ਮਾਰ ਦੇਣਾ ਹੈ। ਸੋ ਇਸ ਕਰਕੇ ਆਪ ਇੱਕ ਜਿਹੜਾ ਮੈਂ ਐਮਐਲਏ ਇਹ ਜਲਾਲਾਬਾਦ ਦਾ ਦੇਖਿਆ ਕਿ ਜਿਹੜੀ ਮਜ਼ਦੂਰਾਂ ਦੇ ਉੱਤੇ ਤਸ਼ੱਦਦ ਕਰਨ ਤੋਂ ਵੀ ਬਾਜ਼ ਨਹੀਂ ਆ ਰਿਹਾ ਕਿੰਨੇ ਲੰਬੇ ਸਮੇਂ ਤੋਂ। ਇਹ ਜਿਹੜੀ ਮੰਡੀ ਹੈ, ਇੱਥੇ ਦੇਖਿਆ ਕਿ ਰੇਹੜੀਆਂ ਹਮੇਸ਼ਾ ਲੱਗੀਆਂ ਹੁੰਦੀਆਂ, ਸਬਜ਼ੀ ਖਰੀਦਣ ਵਾਲੇ, ਵੇਚਣ ਵਾਲੇ, ਇੱਥੇ ਪੂਰਾ ਤਾਂਤਾ ਲੱਗਿਆ ਹੁੰਦਾ ਹੈ। ਤੇ ਅੱਜ ਇੱਥੋਂ ਬੜੀ ਹੈਰਾਨੀ ਹੈ ਕਿ ਰੇਹੜੀਆਂ ਚੱਕ ਕੇ ਨੂੰ ਆਪਦੇ ਕਬਜ਼ੇ ਵਿੱਚ ਲੈ ਲਿਆ ਤੇ ਇਹ ਜਥੇਬੰਦੀ ਨੇ ਆ ਕੇ ਰੇਹੜੀਆਂ ਛੁਡਾ ਕੇ ਦਿੱਤੀਆਂ। ਮੈਂ ਚਾਹੁੰਦਾ ਕਿ ਇਸ ਤੋਂ ਮਾੜੀ ਸਰਕਾਰ ਹੋਰ ਕੋਈ ਹੋ ਨਹੀਂ ਸਕਦੀ। ਇਸ ਕਰਕੇ ਵੀਰੋ, ਡਰਨ ਦੀ ਲੋੜ ਨਹੀਂ। ਮੈਂ ਤਾਂ ਅੱਜ ਹੀ ਅ, ਰਾਤ ਹੀ ਦਿੱਲੀ ਤੋਂ ਵਾਪਸ ਆਇਆ, ਲੇਟ ਸੀ, ਅੱਜ ਮੈਂ ਜਲਾਲਾਬਾਦ ਆਇਆ। ਅੱਜ ਹੀ ਮੈਂ ਪ੍ਰਸ਼ਾਸਨ ਨਾਲ ਗੱਲ ਕਰਾਂਗਾ। ਇਹਦੀ ਕੋਈ ਹਿੰਮਤ ਨਹੀਂ ਕਿ ਇੱਥੇ ਆ ਕੇ ਕੋਈ ਹੋਰ ਕਬਜ਼ਾ ਕਰ ਲੈ। ਜਿੰਨਾ ਜਿੰਨਾ ਦੀਆਂ ਰੇਹੜੀਆਂ ਸੀ, ਇੱਥੇ ਹੀ ਲਵਾਵਾਂਗੇ। ਜਿੰਨੀ ਦੇਰ ਤੱਕ ਰੇਹੜੀਆਂ ਇੱਥੇ ਨਹੀਂ ਲੱਗਣਗੀਆਂ, ਉਨੀ ਦੇਰ ਤੱਕ ਕਦੇ ਅਸੀਂ ਪਿੱਛੇ ਨਹੀਂ ਹਟਾਂਗੇ। ਜਦੋਂ ਤੁਸੀਂ ਹੁਕਮ ਕਰੋਗੇ, ਤੁਹਾਡੇ ਨਾਲ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਪਹਿਲੀ ਗੱਲ ਪ੍ਰਸ਼ਾਸਨ ਨੂੰ ਅੱਜ ਹੀ ਮੈਂ, ਕਿਉਂਕਿ ਮੇਰੇ ਨੌਲੇਜ ਵਿੱਚ ਵੀ ਇਹ ਨਹੀਂ ਸੀ, ਮੈਂ ਤੇ ਅੱਜ ਜਦੋਂ ਇੱਥੇ ਸਾਡਾ ਜਿਹੜਾ ਪ੍ਰੋਗਰਾਮ ਸੀ ਉਸ ਦੇ ਵਾਸਤੇ ਆਇਆ ਤੇ ਪਤਾ ਲੱਗਿਆ ਕਿ ਇੱਥੇ ਜਿਹੜੀ ਇਹ ਧਰਨਾ ਰੂ- ਜਿਹੜੀ ਰੇਹੜੀ ਵਾਲੇ ਸਾਰੇ ਗਰੀਬ ਪਰਿਵਾਰ ਨੇ, ਉਹ ਧਰਨਾ ਲਾ ਕੇ ਬੈਠੇ ਹੈ। ਤੋ ਇਸ ਕਰਕੇ ਮੈਂ ਮੈਂ ਸਮਝਦਾ ਕਿ ਮੇਰੀ ਆਪਣੀ ਡਿਊਟੀ ਕੋਈ ਆਸਾਨ ਨਹੀਂ, ਮੇਰਾ ਫਰਜ਼ ਬਣਦਾ ਹੈ, ਕਿਉਂਕਿ ਤੁਸੀਂ ਬੜਾ ਮਾਣ ਬਖਸ਼ਿਆ ਮੈਨੂੰ, ਮੇਰੇ ਪਰਿਵਾਰ ਨੂੰ, ਸਾਨੂੰ ਬਹੁਤ ਤੁਸੀਂ ਮਾਣ ਦਿੱਤਾ ਹੈ। ਸਿੰਦਰ ਜੀ ਸਾਡੇ ਮਾਲੂਮ, ਸੌਰੀ, ਡਲੀਆ ਸਾਹਿਬ ਬੈਠੇ ਹੈ, ਇਹਨਾਂ ਨੇ ਜਦੋਂ ਵੀ ਕਦੇ ਕੋਈ ਗੱਲ ਕੀਤੀ ਹੈ, ਕਦੇ ਅਸੀਂ ਪਿੱਛੇ ਨਹੀਂ ਤੇ ਪਹਿਲਾਂ ਤਾਂ ਖਾਸ ਕਰਕੇ ਮੈਂ ਕਾਮਰੇਡ ਭਰਾਵਾਂ ਦਾ ਧੰਨਵਾਦ ਕਰਦਾ ਕਿ ਮੇਰੇ ਇਲੈਕਸ਼ਨ ਦੇ ਦੌਰਾਨ ਬਹੁਤ ਵੱਡਾ ਤੁਸੀਂ ਮੈਨੂੰ ਬਟਵਾ ਦਿੱਤਾ। ਇਹ ਤੋਂ ਮੈਂ ਅੱਜ ਵੀ ਮੈਂ ਸਾਥ ਤੁਹਾਡਾ ਨਹੀਂ ਲਾ ਸਕਦਾ ਆ ਤੇ ਕੁਛ ਵੀ ਗੱਲ ਨਹੀਂ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਲੋਕਾਂ ਨੇ ਕਿਉਂ ਇਸ ਤਰ੍ਹਾਂ ਦਾ ਕ- ਕੰਮ ਕੀਤਾ ਹੈ। ਮੈਂ ਸਮਝਦਾ ਕਿ ਅੱਜ ਪੰਜਾਬ ਦੇ ਵਿੱਚ ਸਮਝੋ, ਜਲਾਲਾਬਾਦ ਦੇ ਵਿੱਚੋਂ ਮੈਨੂੰ ਆਹ ਸਰਦਾਰ ਜੋਗਾ ਸਿੰਘ ਦੱਸ ਰਿਹਾ ਸੀ ਕਿ ਇਹਨਾਂ ਦੇ ਕੋਈ ਕਿਸੇ ਪ੍ਰਧਾਨ ਨੇ ਕਹਿਤਾ ਕਿ ਗੋਲਡੀ ਜਿਹੜਾ ਜਲਾਲਾਬਾਦ ਦੇ ਬੜੇ ਵਧੀਆ ਕੰਮ ਕਰ ਰਿਹਾ। ਮੈਨੂੰ ਹੈਰਾਨੀ ਹੋਈ ਹੈ ਕਿ ਕਿਹੜੇ ਹਲਕੇ ਵਿੱਚ ਜਿਹੜਾ ਗੋਲਡੀ ਤੋਂ ਮਾੜੇ ਕੰਮ ਕਰ ਰਿਹਾ, ਇਸ ਤੋਂ ਮਾੜਾ ਵੀ ਕੋਈ ਕੰਮ ਕਰਨ ਵਾਸਤੇ ਹੈ, ਮੈਨੂੰ ਨਹੀਂ ਲੱਗਦਾ। ਉਹ ਭੁਲੇਖੇ ਵਿੱਚ ਹੈ, ਕਿਤੇ ਨੀਂਦ ਸੁੱਤਾ ਉਹਨੇ ਇੱਕ ਬਿਆਨ ਦਿੱਤਾ ਹੋਣਾ।
ਇਸ ਕਰਕੇ ਇਸ ਤੋਂ ਮਾੜੀ ਹਰਕਤ ਕੋਈ ਹੋਰ ਕਰ ਨਹੀਂ ਸਕਦਾ। ਆ ਕਿ ਪਿਛਲੇ ਤਿੰਨ ਦਿਨ ਪਹਿਲਾਂ ਕਿ ਲਮੋਚਰ ਦਾ ਇੱਕ ਨੌਜਵਾਨ ਨੂੰ, ਜਿਹੜਾ ਆਪਣਾ ਰੇਤਾ ਘਰ ਦਾ ਬਣਾਉਣ ਵਾਸਤੇ ਲੈਣ ਗਿਆ ਤੇ ਉਹਨੂੰ ਪੁਲਿਸ ਨੇ ਕੁੱਟ-ਕੁੱਟ ਕੇ ਮਾਰਤਾ। ਉਹ ਪਰਚਾ ਹੋਣ ਦੇ ਨਹੀਂ ਦੇ ਰਿਹਾ ਸੀ। ਜਦੋਂ ਮੈਂ ਵਾਪਸ ਆਇਆ, ਮੈਨੂੰ ਪਤਾ ਲੱਗਿਆ, ਉਦੋਂ ਵੀ ਜਾ ਕੇ ਉਹ ਧਰਨੇ ਤੇ ਹਮਾਇਤ ਕੀਤੀ ਤੇ ਅਫਸਰਾਂ ਨੂੰ ਬੁਲਾ ਕੇ ਕਿਹਾ ਕਿ ਪਰਚਾ ਦਿਓ। ਉਸ ਤੋਂ ਬਾਅਦ ਜਾ ਕੇ ਪਰਚਾ ਹੋਇਆ। ਹੁਣ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਹੈ ਕਿ ਜਿਹੜੇ ਰੇਤੇ ਦੇ ਇਹਦੇ ਖੱਡੇ ਚੱਲਦੇ ਆ, ਰਾਤ ਦੋ ਦੋ ਤਿੰਨ ਤਿੰਨ ਸੌ ਟਰਾਲੀ ਉਥੋਂ ਨਿਕਲਦੀ ਹੈ ਰੋਜ਼। ਗਰੀਬ ਨੂੰ ਰੇਤਾ ਲਾਉਣ ਵਾਸਤੇ ਇੱਕ ਪੱਥਰ ਵੀ ਨਹੀਂ ਦਿੱਤਾ ਜਾਂਦਾ। ਉਹ ਮੈਨੂੰ ਲੱਗਦਾ ਬੰਦ ਹੋਇਆ ਹੋਣਾ ਹੁਣ, ਫਿਰ ਤਾਂ ਰੇਹੜੀ ਵਾਲਿਆਂ ਦੇ ਆ ਕੇ ਗਲ ਪੈ ਗਿਆ। ਤਾਂ ਤੁਸੀਂ ਘਬਰਾਉਣਾ ਨਹੀਂ, ਇਹ ਕਿਤੇ ਵੀ ਨਹੀਂ ਕੁਝ ਕਰ ਸਕਦਾ। ਆ ਜਿਹੜੇ ਕਾਰਨਾਮੇ ਕਰ ਰਿਹਾ ਹੈ, ਇਲੈਕਸ਼ਨ ਲੜਨੇ ਤੇ ਇਹਨਾਂ ਦੇ ਦੂਰ ਦੀ ਗੱਲ ਹੈ। ਮੈਨੂੰ ਲੱਗਦਾ ਕਿ ਇਹਨਾਂ ਨੇ ਤੁਹਾਨੂੰ ਇੱਥੇ ਦਿਸਣਾ ਤੱਕ ਵੀ ਨਹੀਂ। ਜਿਹੜੀ ਹਾਲਾਤ ਇਹ ਜਨਤਾ ਦੀ ਅੱਜ ਕਰ ਰਿਹਾ ਹੈ, ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ ਹੈ। ਕਿਉਂਕਿ ਜਦੋਂ ਗਰੀਬ ਗਰੀਬ ਲੋਕਾਂ ਦੇ ਲੋਕ ਮਾਰਨ ਲੱਗ ਜਾਂਦੇ ਹੈ, ਤਾਂ ਫਿਰ ਪਰਮਾਤਮਾ, ਆਪਾਂ ਸੁਣਦੇ ਹਾਂ, ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਜਦੋਂ ਅੱਤ ਚੱਕ ਲਈ ਜਾਂਦੀ ਹੈ ਤਾਂ ਫਿਰ ਪਰਮਾਤਮਾ ਹੀ ਫੈਸਲਾ ਕਰਦਾ ਹੈ। ਇਹ ਫੈਸਲਾ ਸਤਾਈ ਦੇ ਵਿੱਚ ਹੋਏਗਾ। ਤੁਸੀਂ ਦੇਖਿਓ, ਇਹਨਾਂ ਨੇ ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਤੱਕ ਨਹੀਂ ਦੇਣਾ ਕਿ ਤੁਸੀਂ ਜਿਹੜੇ ਕਾਰਨਾਮੇ ਕਰਦੇ ਰਹੇ ਹੋ, ਉਹ ਕਾਰਨਾਮੇ ਤੁਸੀਂ ਕਿਹਦੇ ਤੇ ਕੀਤੇ ਆ? ਆਪਦੇ ਵੋਟਰਾਂ ਤੇ ਕੀਤੇ ਆ, ਜਿਨ੍ਹਾਂ ਨੇ ਤੁਹਾਨੂੰ ਬਿਨਾਂ ਸੋਚੇ ਸਮਝੇ ਵੋਟਾਂ ਪਾ ਕੇ ਤੁਹਾਡੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ। ਤੇ ਆਮ ਆਦਮੀ ਪਾਰਟੀ ਨੇ ਅੱਜ ਕੀ ਗੁੱਲ ਫੁਲਾਇਆ? ਅੱਜ ਕੋਈ ਰੁਜ਼ਗਾਰ ਨਹੀਂ, ਕੋਈ ਕਿਸੇ ਪਾਸੇ ਕਿਸੇ ਤਰ੍ਹਾਂ ਦਾ ਨਿਆਂ ਨਹੀਂ। ਕਰਪਸ਼ਨ ਜਿਹੜੀ ਹੈ ਉਹ ਸਿਰ ਤੋਂ ਉੱਚੀ ਹੈ, ਕੋਈ ਕੰਮ ਬਿਨਾਂ ਪੈਸੇ ਤੋਂ ਹੁੰਦਾ ਨਹੀਂ। ਅੱਜ ਜੋਗਾ ਸਿੰਘ ਜੀ ਕਹਿ ਰਹੇ ਸੀ ਕਿ ਟੀਚਰ ਤੇ ਹੋਰ ਜਿਹੜੇ ਹੈ ਉਹ ਭਰਤੀ ਇਹ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ ਜੋਗਾ ਸਿੰਘ ਜੀ? ਪਹਿਲਾਂ ਤਾਂ ਬੀਜੇਪੀ ਦੀ ਸਰਕਾਰ ਨੇ ਨੌਕਰੀਆਂ ਨੂੰ ਖਤਮ ਕਰਨ ਤੇ ਪੂਰੀ ਵਾਹ ਲਾਤੀ। ਉਹਨਾਂ ਨੇ ਪ੍ਰਾਈਵੇਟ ਸਕੂਲ ਖੁਲਾ ਕੇ ਕਿਹਾ ਕਿ ਤੁਸੀਂ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਦਾਖਲ ਕਰਾਓ, ਸਰਕਾਰ ਫੀਸ ਦੇਗੀ। ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਦੋ ਤਿੰਨ ਸਾਲ ਫੀਸ ਸਰਕਾਰ ਦੇ ਦੇਗੀ, ਫਿਰ ਸਰਕਾਰੀ ਸਕੂਲ ਬੰਦ ਕਰ ਦਿਆਂਗੇ ਤੇ ਫਿਰ ਆਟੋਮੈਟਿਕ ਉਹਨਾਂ ਦੇ ਮਾਪਿਆਂ ਨੂੰ ਇਹਨਾਂ ਨੂੰ ਵੱਧ ਫੀਸਾਂ ਦੇ ਕੇ ਉਹਨਾਂ ਸਕੂਲਾਂ ਵਿੱਚ ਪੜ੍ਹਾਉਣਾ ਪਏਗਾ। ਇਹ ਕੇਂਦਰ ਦੀ ਸਰਕਾਰ ਦਾ ਸੀ। ਪੰਜਾਬ ਦੀ ਸਰਕਾਰ, ਜਿਹੜਾ ਭਗਵੰਤ ਮਾਨ ਇਲੈਕਸ਼ਨ ਦੇ ਦੌਰਾਨ ਜਦੋਂ ਨਾਅਰੇ ਲਾਉਂਦਾ ਸੀ ਕਿ ਮੈਂ ਕਿਸੇ ਟੀਚਰ ਨੂੰ ਕਦੇ ਕਿਸੇ ਧਰਨੇ ਤੇ ਬੈਠਣ ਨਹੀਂ ਦਊਂਗਾ, ਕਿਸੇ ਨੂੰ ਕਿਸੇ ਦਾ ਇਸ ਤਰ੍ਹਾਂ ਦੀ ਗੱਲ ਕਰਨ ਨਹੀਂ ਦਊਂਗਾ, ਸਾਰੇ ਕੰਮ ਆਪਣੇ ਆਪ ਹੀ ਇਹ ਹੋ ਜਾਣਗੇ। ਜਿਹੜੀਆਂ ਕਾਂਗਰਸ ਦੇ ਸਮੇਂ ਵਿੱਚ ਦਿੱਤੀਆਂ ਹੋਈਆਂ ਨੌਕਰੀਆਂ ਪ੍ਰਾਪਤੀਆਂ ਸੀ, ਉਹਨਾਂ ਨੂੰ ਇਹ ਇਹ ਵੰਡ ਰਹੇ ਕਿ ਅਸੀਂ ਦਿੱਤੀਆਂ। ਇਹਨਾਂ ਨੇ ਕੱਖ ਵੀ ਨਹੀਂ ਕੀਤਾ। ਆ ਚੰਨੀ ਸਾਹਿਬ ਨੇ ਜਦੋਂ ਤਿੰਨ ਰੁਪਏ ਯੂਨਿਟ ਸਾਰੇ ਪੰਜਾਬ ਦਾ ਇਕੱਲੇ ਇੱਕ ਗਰੀਬਾਂ ਦਾ ਜਾਂ ਆਪ ਕਿਸੇ ਦਾ ਨਹੀਂ ਬਣਾਇਆ, ਕਿਸੇ ਕਮਿਊਨਿਟੀ ਦਾ, ਸਾਰੇ ਪੰਜਾਬ ਦਾ, ਚਾਹੇ ਕੋਈ ਜਿੰਨਾ ਮਰਜ਼ੀ ਸਰਮਾਏਦਾਰ ਹੈ, ਤਿੰਨ ਰੁਪਏ ਯੂਨਿਟ ਮਾਫ ਕਰਕੇ ਕਰੋੜਾਂ ਨਹੀਂ ਅਰਬਾਂ ਰੁਪਏ ਮਾਫ ਕੀਤੇ। ਉਹਨਾਂ ਨੂੰ ਇਹਨਾਂ ਕੋਈ ਯਾਦ ਨਹੀਂ, ਕਹਿੰਦੇ ਕਿ ਅਸੀਂ ਮਾਫ ਕਰਤਾ। ਇਸ ਕਰਕੇ ਇਹ ਗੱਲਾਂ ਸਾਰੀਆਂ ਰਿਕਾਰਡ ਤੇ ਨੇ। ਮੈਂ ਜ਼ਿਆਦਾ ਲੰਬਾ ਨਾ ਜਾਂਦਾ, ਮੈਂ ਤੁਹਾਨੂੰ ਵਾਅਦਾ ਕਰਦਾ, ਪਹਿਲੀ ਗੱਲ ਤਾਂ ਅੱਜ ਹੀ ਡੀਸੀ ਐਸਡੀਐਮ ਨਾਲ ਗੱਲ ਕਰਕੇ ਇਹਦਾ ਮੈਂ ਜਿਹੜਾ ਤੁਹਾਡਾ ਫੈਸਲਾ ਕਰਾਊਂਗਾ ਕਿ ਤੁਹਾਡੀਆਂ ਰੇਹੜੀਆਂ ਜਿਹੜੀਆਂ ਇੱਥੇ ਲੱਗਣਗੀਆਂ, ਕਿਤੇ ਬਾਹਰ ਨਹੀਂ ਜਾਣਗੀਆਂ, ਇੱਥੇ ਹੀ ਲਵਾਵਾਂਗੇ ਤਾਂ ਕਿ ਤੁਹਾਨੂੰ ਰੁਜ਼ਗਾਰ ਜਿਹੜਾ ਹੈ ਉਹ ਦਿੱਤਾ ਜਾਏ। ਸੋ ਮੈਂ ਜ਼ਿਆਦਾ ਲੰਬਾ ਨਾ ਜਾਂਦਾ, ਧੰਨਵਾਦ ਕਰਦਾ ਸ਼ਿੰਦਰ ਜੀ ਦਾ, ਸਾਡੇ ਕਾਮਰੇਡ ਐਮਸੀ ਸਾਹਿਬ ਦਾ, ਜੋਗਾ ਸਿੰਘ ਜੀ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਸਾਨੂੰ ਗਰੀਬਾਂ ਦਾ ਸਾਥ ਦੇਣਾ ਚਾਹੀਦਾ ਹੈ। ਸਾਡਾ ਪਰਿਵਾਰ ਹਮੇਸ਼ਾ ਤੁਹਾਡੇ ਵਾਸਤੇ ਖੜਾ ਹੈ। ਕਿਤੇ ਵੀ ਕੋਈ ਜ਼ਿਆਦਤੀ ਹੁੰਦੀ ਹੈ, ਮੈਂ ਤੁਹਾਡੇ ਨਾਲ ਮੋਢੇ ਮੋਢਾ ਜੋੜ ਕੇ ਅੱਗੇ ਲਾ ਕੇ ਖੜੂੰਗਾ। ਵੇਖਦੇ ਕਿ ਕੌਣ ਆ ਕੇ ਸਾਹਮਣੇ ਆ ਕੇ ਖੜਦਾ ਕਿ ਤੁਹਾਡਾ ਖਿਲਾਫ ਕੋਈ ਕਾਰਵਾਈ ਹੋ ਜਾਵੇ, ਕਿਤੇ ਵੀ ਨਹੀਂ ਹੋਣ ਦਿਆਂਗੇ। ਇਸ ਕਰਕੇ ਤੁਹਾਡਾ ਧੰਨਵਾਦ ਕਰਦਾ ਆ। ਫਿਰ ਵੀ ਕਿਤੇ ਵੀ ਜਦੋਂ ਕਿਤੇ ਲੋੜ ਪੈਂਦੀ, ਪਹਿਲੀ ਗੱਲ ਤਾਂ ਹੋਏਗਾ ਨਹੀਂ, ਅੱਜ ਹੀ ਰਾਤ ਨੂੰ ਗੱਲ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਹੀ ਇਹਦਾ ਫੈਸਲਾ ਜਿਹੜਾ ਹੈ ਉਹ ਪੂਰਾ ਕਰਵਾ ਕੇ ਛੱਡਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਆਪਣੇ ਐਮ ਪੀ ਸ਼ੇਰ ਸਿੰਘ ਘੁਬਾਇਆ ਜੀ। ਘੁਬਾਇਆ ਜੀ।